ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਖਬਰ ਤੁਹਾਨੂੰ ਦੱਸ ਰਹੇ ਹਾਂ, ਥੋੜੇ ਟਾਈਮ ਤੱਕ DSP Dalvir Singh Sidhu press conference ਕਰ ਰਹੇ ਨੇ। ਉਹਨਾਂ ਦੇ ਨਾਲ ਥਾਣਾ ਮੁਖੀ ਕਮਲਜੀਤ ਸਿੰਘ ਹੋਣਗੇ, ਜਿਨ੍ਹਾਂ ਨੇ ਇੱਕ ਚੋਰ ਫੜਿਆ। ਪਿਛਲੇ ਦਿਨਾਂ ਦੇ ਵਿੱਚ ਇੱਕ ਚੋਰੀ ਹੋਈ ਸੀਗੀ ਸਮਾਲਸਰ ਦੇ ਵਿੱਚ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਬੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ। ਜਿਹੜੇ ਚੋਰ ਸੀਗੇ ਉਹ ਘਰਾਂ ਦੇ ਵਿੱਚ ਤਾਲੇ ਲੱਗੇ ਹੋਏ ਸੀਗੇ ਤੇ ਉੱਥੇ ਜਾ ਕੇ ਜਿਹੜੇ ਚੋਰੀ ਉਹ ਕਰਦੇ ਸੀ। ਫਿਰੋਜ਼ਪੁਰ ਦੇ ਰਹਿਣ ਵਾਲੇ ਸ਼ਾਤਰ ਚੋਰ ਸੀਗੇ, ਉਹਨਾਂ ਦੇ ਕੋਲੋਂ ਸੋਨਾ ਬਰਾਮਦ ਹੋਣ ਦੀ ਖਬਰ ਆ, ਚਾਂਦੀ ਬਰਾਮਦ ਹੋਣ ਦੀ ਖਬਰ ਆ। ਆਓ ਗੱਲਬਾਤ ਕਰਦੇ ਹਾਂ, ਡੀਐਸਪੀ ਦਲਵੀਰ ਸਿੰਘ ਸਿੱਧੂ ਕੀ ਕਹਿ ਰਹੇ ਨੇ, ਆਓ ਲੈਂਦੇ ਹਾਂ ਜਾਣਕਾਰੀ।
ਸ਼੍ਰੀ ਅਜੇ ਗਾਂਧੀ ਜੀ, ਮਾਨਯੋਗ ਐਸਐਸਪੀ ਸਾਹਿਬ moga ਨੇ ਜੋ ਮੁਹਿੰਮ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਹੈ, ਉਹਦੇ ਲੜੀ 'ਚ ਹੀ ਥਾਣਾ ਸਮਾਲਸਰ ਨੇ ਇੱਕ ਚੰਗੀ ਪ੍ਰਾਪਤੀ ਕੀਤੀ ਹੈ। ਪਿਛਲੇ ਦਿਨੀ ਸਮਾਲਸਰ 'ਚ ਦੋ ਚਾਰ ਘਰਾਂ 'ਚ ਚੋਰੀਆਂ ਹੋ ਗਈਆਂ ਸੀ, ਕੁਝ ਸੋਨਾ, ਚਾਂਦੀ ਤੇ ਕੁਝ ਨਗਦੀ ਚੋਰੀ ਕਰਕੇ ਲੈ ਗਏ ਸੀ। ਉਹ ਇਹਨਾਂ ਨੇ ਸੀਸੀਟੀਵੀ ਫੁਟੇਜ, ਮੈਨੂਅਲ ਇੰਟ ਤੇ ਹੋਰ ਟੈਕਨੀਕਲ ਵਸੀਲਿਆਂ ਨਾਲ ਤਫਤੀਸ਼ ਕਰਦੇ ਹੋਏ ਇਸ 'ਚ ਜਿਹੜਾ ਮੇਨ ਇੱਕ ਦੋ ਚੋਰ ਆਇਡੈਂਟੀਫਾਈ ਕਰ ਲਏ ਸੀ, ਜਿਹੜੇ ਆਵਾ ਬਸਤੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਜਿਹਦੇ ਚੋਂ ਇੱਕ ਭਜਨ ਲਾਲ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ, ਜਦੋਂ ਕਿ ਦੂਸਰਾ ਸ਼ਮਾ ਉਹਦਾ ਸਾਥੀ ਹੈਗਾ, ਉਹ ਨਹੀਂ ਕਾਬੂ ਆਇਆ ਹਜੇ ਤੱਕ, ਉਹਨੂੰ ਵੀ ਜਲਦੀ ਕਾਬੂ ਕਰ ਲਿਆ ਜਾਏਗਾ। ਇਹ ਚੋਰ ਦੀ ਪੁੱਛਗਿੱਛ ਤੋਂ, ਇਹਦੀ ਨਿਸ਼ਾਨਦੇਹੀ ਤੇ ਹੁਣ ਤੱਕ 4 ਗ੍ਰਾਮ ਸੋਨਾ ਤੇ 90 ਗ੍ਰਾਮ ਚਾਂਦੀ ਬਰਾਮਦ ਹੋ ਚੁੱਕੀ ਹੈ। ਇੱਕ ਇਹਨਾਂ ਦੇ ਜਿਹੜਾ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਹੈ, ਉਹ ਵੀ ਬਰਾਮਦ ਕਰ ਚੁੱਕਿਆ ਹੈ। ਇਹਦੇ 'ਚ ਮੈਂ ਵਿਸ਼ੇਸ਼ ਤੌਰ ਤੇ ਐਸਐਚਓ ਸਾਹਿਬ ਨੂੰ ਵਧਾਈ ਦੇਣਾ ਚਾਹਾਂਗਾ, ਇਹਨਾਂ ਦੀ ਟੀਮ ਨੂੰ ਵਧਾਈ ਦੇਣਾ ਚਾਹਾਂਗਾ। ਇਹਨਾਂ ਨੇ ਕਾਫੀ ਮਿਹਨਤ ਕਰਕੇ ਇਹਨੂੰ ਫੜਿਆ ਹੈ। ਜਦੋਂ ਕਿ ਇਹਨੂੰ ਫਿਰੋਜ਼ਪੁਰ ਤੋਂ ਫੜਨ ਗਏ ਸੀ ਤਾਂ ਇੱਕ ਹੌਲਦਾਰ ਨੇ ਮੋਟਰਸਾਈਕਲ ਉਹਨੇ ਭਜਾ ਲਿਆ ਸੀ, ਉਹਨੇ ਪਿੱਛੋਂ ਜੱਫਾ ਪਾ ਕੇ ਉਹਦਾ ਪਿੱਛਾ ਕੀਤਾ, ਜਿਹਦੇ ਉਹਦੇ ਸੱਟਾਂ ਵੀ ਲੱਗੀਆਂ ਨੇ। ਤੋ ਇਹਦੇ ਲਈ ਇਹਦਾ ਵਿਸ਼ੇਸ਼ ਤੌਰ ਤੇ ਸਨਮਾਨ ਲਈ ਇਹਦੇ ਸਰਟੀਫਿਕੇਟ ਲਿਖ ਕੇ ਭੇਜਾਂਗੇ ਅਸੀਂ। ਤੇ ਇਹ ਚੋਰੀ ਦੀ ਵਾਰਦਾਤ ਟਰੇਸ ਹੋ ਗਈ ਹੈ, ਦੂਸਰਾ ਦੋਸ਼ੀ ਫੜ ਲਿਆ ਜਾਏਗਾ ਤੇ ਇਹਨਾਂ ਦੀ ਜਿਹੜੀ ਹੋਰ ਬਰਾਮਦਗੀ ਰਹਿੰਦੀ ਹੈ, ਉਹ ਵੀ ਅਸੀਂ ਬਰਾਮਦ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਕਿੰਨੇ ਮੁਕੱਦਮੇ ਦਰਜ ਉਹਨਾਂ ਤੇ ਪਹਿਲਾਂ?
ਇਹ ਪੱਕੇ ਚੋਰ ਹੈਗੇ ਨੇ ਜੀ, ਜਿਨ੍ਹਾਂ ਦੇ ਖਿਲਾਫ ਜਿਹੜਾ ਦੋਸ਼ੀ ਫੜਿਆ ਗਿਆ ਇਹਦੇ ਖਿਲਾਫ 22 ਮੁਕੱਦਮੇ ਦਰਜ ਨੇ ਤੇ ਜਿਹੜਾ ਨਹੀਂ ਫੜਿਆ ਗਿਆ ਉਹਦੇ ਖਿਲਾਫ ਵੀ 18 ਮੁਕੱਦਮੇ ਦਰਜ ਹੈਗੇ ਨੇ। ਤੇ ਇਸ ਕਰਕੇ ਇਸੇ ਨੂੰ ਦੇਖਦੇ ਹੋਏ ਅਸੀਂ ਜਿਹੜੀ ਨਵੀਂ ਬੀਐਨਐਸ ਦੀ ਧਾਰਾ 111 ਹੈਗੀ ਹੈ, ਜਿਹੜਾ ਕਿ ਬਾਰ-ਬਾਰ ਜੁਰਮ ਕਰਨ ਦੇ ਆਦੀ ਹੈਗੇ ਨੇ, ਉਹਨਾਂ ਨੂੰ ਕੰਟੇਨ ਕਰਨ ਲਈ ਸਜ਼ਾ ਦੀ ਵੱਧ ਪ੍ਰਾਵਧਾਨ ਹੈਗਾ ਜਿਹੜਾ ਉਸ 'ਚ, ਉਹ ਸੈਕਸ਼ਨ ਲਾ ਕੇ ਇਹਨਾਂ ਨੂੰ ਅਸੀਂ ਟਰਾਇਲ ਲਈ ਭੇਜਾਂਗੇ। ਇਹੀ ਮੈਂ ਦੱਸਣਾ ਚਾਹੁੰਦਾ।
ਸਰ, ਇਹਨੇ ਫਿਰੋਜ਼ਪੁਰ ਦੇ ਬੰਦੇ ਆ ਕਿ ਇੱਥੇ ਕਿ ਚੋਰੀ ਕਰਦੇ, ਇਹਨਾਂ ਦਾ ਮੰਤਵ ਕੀ ਸੀਗਾ, ਕੋਈ ਪਤਾ ਲੱਗਿਆ ਪੁੱਛਗਿੱਛ ਦੇ ਵਿੱਚ?
ਪੁੱਛਗਿੱਛ 'ਚ ਇਹੀ ਗੱਲ ਕਲੀਅਰ ਹੋਈ ਹੈ, ਇਹਨਾਂ ਦਾ ਤਰੀਕਾ ਵਾਰਦਾਤ ਇਹੀ ਸੀਗਾ ਵੀ ਇਹ ਘੁੰਮਦੇ ਫਿਰਦੇ ਜਿੱਥੋਂ ਵੀ ਨਿਕਲਦੇ ਸੀਗੇ, ਇਹ ਪਿੰਡ ਦੇ ਵਿੱਚ ਟਰਾਈ ਕਰਦੇ ਸੀ ਤਾਲਾ ਲੱਗਿਆ ਘਰ ਮਿਲ ਜੇ। ਕੋਈ ਵੀ ਤਾਲਾ ਲੱਗਿਆ ਘਰ ਦੇਖਦੇ ਸੀ ਤੇ ਫਿਰ ਉਹਨੂੰ ਟਾਰਗੇਟ ਕਰਦੇ ਸੀ, ਉਹਦੇ ਆਲੇ ਦੁਆਲੇ ਚੈੱਕ ਕਰ ਲੈਂਦੇ ਸੀ ਕੋਈ ਕੈਮਰੇ ਵਗੈਰਾ ਨਾ ਹੋਣ, ਫਿਰ ਇਹ ਅੰਦਰ ਐਂਟਰ ਕਰਕੇ ਉਹ ਚੋਰੀ ਕਰਦੇ ਸੀ। ਔਰ ਇਹਦੀ ਇਹਨਾਂ ਦੀ ਵਿਸ਼ੇਸ਼ਤਾ ਇਹੀ ਸੀ ਕਿ ਵੀ ਇਹ ਦਿਨ ਦੇ ਟਾਈਮ ਚੋਰੀ ਕਰਦੇ ਨੇ, ਰਾਤ ਦੇ ਟਾਈਮ ਨਹੀਂ ਕਰਦੇ, ਦਿਨ ਦੇ ਟਾਈਮ ਹੀ ਇਹਨਾਂ ਦਾ ਚੋਰੀ ਕਰਨ ਦਾ ਹੈਗਾ।